ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਪੂ ਬਲਕੌਰ ਸਿੰਘ ਜੀ ਨੂੰ ਬੇਨਤੀ ਕਰਦੇ ਹਾਂ ਕਿ ਆਪ ਜੀ ਦਾ ਜੇ ਨਾਮ ਆ ਦੁਨੀਆ ਜਾਣਦੀ ਆ ਤਾਂ ਉਹ ਸਿੱਧੂ ਮੂਸੇ ਵਾਲੇ ਕਰਕੇ ਜਾਣਦੀ ਆ। ਅਸੀਂ ਫੈਨ ਆ ਸਿੱਧੂ ਮੂਸੇ ਵਾਲਾ ਜੀ ਦੇ, ਅਸੀਂ ਉਹਨਾਂ ਦੇ ਗੀਤ ਵੀ ਸੁਣਦੇ ਆ, ਪਰ ਸਿੱਧੂ ਮੂਸੇ ਵਾਲਾ ਜੀ ਨੇ ਇੱਕ ਗੀਤ ਦੇ ਵਿੱਚ ਪਹਿਰੇ 'ਚ ਕਿਹਾ ਸੀ, ਇਹਨਾਂ ਦੋਗਲਿਆਂ ਬੀਬੀ ਖਾਲੜਾ ਹਰਾਈ। ਬਲਕੌਰ ਸਿੰਘ ਜੀ, ਇਹ ਉਹੀ ਸੁਖਪਾਲ ਖਹਿਰਾ ਜਿਹੜਾ ਖਡੂਰ ਸਾਹਿਬ ਵਿੱਚ ਬੀਬੀ ਖਾਲੜਾ ਜੀ ਦੇ ਵਿਰੁੱਧ ਚੋਣ ਲੜਿਆ ਸੀ। ਤੇ ਦੂਜਾ ਪਹਿਰਾ ਸੀਗਾ ਸਿੱਧੂ ਮੂਸੇਵਾਲਾ ਜੀ ਦਾ ਕਿ ਜਿਹਦੇ ਨਾਲ ਤੁਰੇ ਸੀ ਕਿਸਾਨ ਨੂੰ ਹਰਾਇਆ, ਇਹਨਾਂ ਨੇ ਸਿਮਰਜੀਤ ਮਾਨ ਨੂੰ ਹਰਾਇਆ। ਸੋ ਬਾਪੂ ਬਲਕੌਰ ਸਿੰਘ ਜੀ, ਉਹੀ ਫੇਰ ਟਾਈਮ ਆ ਗਿਆ ਸੰਗਰੂਰ ਦੇ ਵਿੱਚ ਸੁਖਪਾਲ ਖਹਿਰਾ ਸਿਮਰਨਜੀਤ ਸਿੰਘ ਮਾਨ ਦੇ ਵਿਰੁੱਧ ਖੜਾ। ਸੋ ਤੁਹਾਨੂੰ ਬੇਨਤੀ ਕਰਦੇ ਹਾਂ, ਤੁਸੀਂ ਇਹ ਗਲਤ ਕੀਤਾ ਜੋ ਖਹਿਰਾ ਜੀ ਦੀ ਸਪੋਰਟ ਦੇ ਵਿੱਚ ਆ ਰਹੇ ਹੋ। ਸੋ ਅਸੀਂ ਸਿੱਧੂ ਮੂਸੇਵਾਲੇ ਦੀ ਸੋਚ ਦੇ ਨਾਲ ਆ, ਉਹਦੇ ਨਾਲ ਖੜਾਂਗੇ, ਕਿਉਂਕਿ ਇੱਕ ਮਜਬੂਰੀ ਸੀ ਕਾਂਗਰਸ ਦੀ ਚੋਣ ਲੜਨਾ ਸਿੱਧੂ ਮੂਸੇਵਾਲੇ ਨੂੰ। ਸਿੱਧੂ ਮੂਸੇਵਾਲਾ ਦਾ ਦਿਲ ਤੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਸੀ, ਤਾਂ ਹੀ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰਨ ਦਾ ਫੈਸਲਾ ਕੀਤਾ ਸੀ, ਕਿਉਂਕਿ ਕੋਈ ਵੀ ਕਾਂਗਰਸੀ ਸੰਤ ਜਰਨੈਲ ਸਿੰਘ ਭਿੰਡਰਾਂ ਦੀ ਫੋਟੋ ਨਹੀਂ ਲਾਉਂਦਾ। ਸਿੱਧੂ ਮੂਸੇਵਾਲੇ ਦੇ ਗੱਡੀਆਂ ਤੇ, ਟਰੈਕਟਰ ਤੇ ਸਾਰੇ ਸੰਤ ਜਰਨੈਲ ਸਿੰਘ ਭਿੰਡਰਾਂ ਦੀ ਫੋਟੋ ਤਸਵੀਰ ਲੱਗੀ ਹੋਈ ਸੀ। ਤੇ ਦੂਜੀ ਗੱਲ, ਖਾਲਸਾ ਰਾਜ ਦੀ ਗੱਲ ਕਰੀਏ ਤਾਂ ਸਿੱਧੂ ਮੂਸੇਵਾਲੇ ਨੇ ਕਰੀ ਆ, ਸੰਤਾਂ ਦੇ ਗੀਤ ਗਾਇਨ ਦਾ ਸਿੱਧੂ ਮੂਸੇਵਾਲੇ ਨੇ ਗਾਇਆ, ਬਲਵਿੰਦਰ ਜਟਾਣੇ ਦੀ ਗੱਲ ਕਰੀਏ ਤਾਂ ਸਿੱਧੂ ਮੂਸੇਵਾਲੇ ਨੇ ਕਰੀ ਆ। ਇਹ ਤੋਂ ਪਤਾ ਲੱਗਦਾ ਵੀ ਸਿੱਧੂ ਮੂਸੇਵਾਲਾ ਕਾਂਗਰਸੀ ਨਹੀਂ ਸੀ। ਜਿਹੜੇ ਉਹਨੂੰ ਕਹਿੰਦੇ ਵੀ ਨੇ ਕਾਂਗਰਸੀ, ਪਰ ਕਾਂਗਰਸੀ ਦੀ ਇਹੋ ਜਿਹੀ ਕੋਈ ਕਿਸੇ ਦੀ ਵੀ ਸੋਚ ਨਹੀਂ ਹੈਗੀ। ਸੋ ਅਸੀਂ ਸਿੱਧੂ ਮੂਸੇਵਾਲੇ ਦੇ ਨਾਲ ਆ। ਸਿੱਧੂ ਮੂਸੇਵਾਲੇ ਦੀ ਸੋਚ ਹੀ ਸਿਮਰਨਜੀਤ ਸਿੰਘ ਮਾਨ ਨਾਲ ਚੱਲਣਾ, ਵੀ ਸੰਗਰੂਰ ਦੇ ਵਿੱਚ ਮੈਂ ਸਾਥ ਦਊਂ ਸਿਮਰਨਜੀਤ ਸਿੰਘ ਮਾਨ ਦਾ, ਇਹ ਸਿੱਧੂ ਮੂਸੇਵਾਲੇ ਨੇ ਕਿਹਾ ਸੀ, ਪਰ ਵਕਤ ਨੇ ਸਾਥ ਨਹੀਂ ਦਿੱਤਾ। ਹਾਂ ਜੀ, ਸੋ ਬੇਨਤੀ ਕਰਦੇ ਹਾਂ ਹੁਣ ਸਾਰੇ ਵੀਰਾਂ ਨੂੰ, ਨੌਜਵਾਨਾਂ ਨੂੰ ਕਿ ਆਪਾਂ ਸਿੱਧੂ ਮੂਸੇਵਾਲੇ ਨਾਲ ਆ, ਉਹਦੇ ਫੈਨ ਆ, ਫੈਨ ਰਹਾਂਗੇ। ਸਿੱਧੂ ਮੂਸੇਵਾਲਾ ਜਿੰਦਾਬਾਦ, ਦੀਪ ਸਿੱਧੂ ਜਿੰਦਾਬਾਦ, ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਲੱਖਾ ਸਿਧਾਣਾ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।